DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਹੁਸ਼ਿਆਰਪੁਰ ਦੇ ਮਾਊਂਟ ਐਵੀਨਿਊ ਕਲੋਨੀ ਦੇ ਵਿੱਚ ਇੱਕ ਸਾਂਬਰ ਵੜ ਗਿਆ, ਜਿਹੜਾ ਕਿ ਫਤਿਹਗੜ੍ਹ ਚੁੰਗੀ ਤੋਂ ਸ- ਪਿੱਛੇ ਲੱਗੇ ਸੀ ਅਸੀਂ ਉਹਦੇ, ਤੇ ਕਾਫੀ ਜੰਗਲਾਤ ਮਹਿਕਮੇ ਵੱਲੋਂ ਵੀ, ਸਰਕਾਰੀ ਮਹਿਕਮੇ ਵੱਲੋਂ ਵੀ, ਕਾਫੀ ਮਹੱਲੇ ਵਾਸੀ ਵੀ ਉਹਦਾ ਪਿੱਛਾ ਕਰਦੇ ਕਰਦੇ ਇਸ ਟਾਈਮ ਅਸੀਂ ਪਹੁੰਚ ਗਏ ਮਾਊਂਟ ਐਵੀਨਿਊ ਦੇ ਬੀ ਬਲਾਕ 'ਚ। ਬੀ ਬਲਾਕ 'ਚ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਕਿ ਇਸ ਟਾਈਮ ਸਾਂਬਰ ਉਹ ਖੜਾ ਹੈ, ਫਸਿਆ ਪਿਆ ਇਸ ਟਾਈਮ ਸਾਂਬਰ ਪਲਾਟ ਦੇ ਵਿੱਚ, ਤੇ ਇਹਨੂੰ ਪਕੜਨ ਵਾਸਤੇ ਮੁਹੱਲਾ ਵਾਸੀ, ਸ਼ਹਿਰ ਵਾਸੀ ਬਹੁਤ ਸਾਰੇ ਇਹਨੂੰ ਲੱਗੇ ਹੋਏ ਆ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਡਰ ਵੀ ਪੈ ਗਿਆ ਸੀਗਾ ਕਿ ਕਿਹੜਾ ਇਦਾਂ ਦਾ ਜਾਨਵਰ ਆ ਜਿਹੜਾ ਕਿ ਛਾਲਾਂ ਮਾਰਦੇ ਮਾਰਦੇ ਕਿੱਥੇ ਪਹੁੰਚ ਗਿਆ। ਸੋ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਹੁਸ਼ਿਆਰਪੁਰ ਦੇ ਵਿੱਚੋਂ, ਜਿੱਥੇ ਕਿ ਇੱਕ ਸਾਂਬਰ ਵੜ ਚੁੱਕਾ ਹੈ ਕਲੋਨੀ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ। DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਹੁਸ਼ਿਆਰਪੁਰ ਦੇ ਮਾਊਂਟ ਐਵੀਨਿਊ ਕਲੋਨੀ ਦੇ ਵਿੱਚ ਇੱਕ ਸਾਂਬਰ ਵੜ ਗਿਆ, ਜਿਹੜਾ ਕਿ ਫਤਿਹਗੜ੍ਹ ਚੁੰਗੀ ਤੋਂ ਸ- ਪਿੱਛੇ ਲੱਗੇ ਸੀ ਅਸੀਂ ਉਹਦੇ, ਤੇ ਕਾਫੀ ਜੰਗਲਾਤ ਮਹਿਕਮੇ ਵੱਲੋਂ ਵੀ, ਸਰਕਾਰੀ ਮਹਿਕਮੇ ਵੱਲੋਂ ਵੀ, ਕਾਫੀ ਮਹੱਲੇ ਵਾਸੀ ਵੀ ਉਹਦਾ ਪਿੱਛਾ ਕਰਦੇ ਕਰਦੇ ਇਸ ਟਾਈਮ ਅਸੀਂ ਪਹੁੰਚ ਗਏ ਮਾਊਂਟ ਐਵੀਨਿਊ ਦੇ ਬੀ ਬਲਾਕ 'ਚ। ਬੀ ਬਲਾਕ 'ਚ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਕਿ ਇਸ ਟਾਈਮ ਸਾਂਬਰ ਉਹ ਖੜਾ ਹੈ, ਫਸਿਆ ਪਿਆ ਇਸ ਟਾਈਮ ਸਾਂਬਰ ਪਲਾਟ ਦੇ ਵਿੱਚ, ਤੇ ਇਹਨੂੰ ਪਕੜਨ ਵਾਸਤੇ ਮੁਹੱਲਾ ਵਾਸੀ, ਸ਼ਹਿਰ ਵਾਸੀ ਬਹੁਤ ਸਾਰੇ ਇਹਨੂੰ ਲੱਗੇ ਹੋਏ ਆ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਡਰ ਵੀ ਪੈ ਗਿਆ ਸੀਗਾ ਕਿ ਕਿਹੜਾ ਇਦਾਂ ਦਾ ਜਾਨਵਰ ਆ ਜਿਹੜਾ ਕਿ ਛਾਲਾਂ ਮਾਰਦੇ ਮਾਰਦੇ ਕਿੱਥੇ ਪਹੁੰਚ ਗਿਆ। ਸੋ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਹੁਸ਼ਿਆਰਪੁਰ ਦੇ ਵਿੱਚੋਂ, ਜਿੱਥੇ ਕਿ ਇੱਕ ਸਾਂਬਰ ਵੜ ਚੁੱਕਾ ਹੈ ਕਲੋਨੀ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ। DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਹੁਸ਼ਿਆਰਪੁਰ ਦੇ ਮਾਊਂਟ ਐਵੀਨਿਊ ਕਲੋਨੀ ਦੇ ਵਿੱਚ ਇੱਕ ਸਾਂਬਰ ਵੜ ਗਿਆ, ਜਿਹੜਾ ਕਿ ਫਤਿਹਗੜ੍ਹ ਚੁੰਗੀ ਤੋਂ ਸ- ਪਿੱਛੇ ਲੱਗੇ ਸੀ ਅਸੀਂ ਉਹਦੇ, ਤੇ ਕਾਫੀ ਜੰਗਲਾਤ ਮਹਿਕਮੇ ਵੱਲੋਂ ਵੀ, ਸਰਕਾਰੀ ਮਹਿਕਮੇ ਵੱਲੋਂ ਵੀ, ਕਾਫੀ ਮਹੱਲੇ ਵਾਸੀ ਵੀ ਉਹਦਾ ਪਿੱਛਾ ਕਰਦੇ ਕਰਦੇ ਇਸ ਟਾਈਮ ਅਸੀਂ ਪਹੁੰਚ ਗਏ ਮਾਊਂਟ ਐਵੀਨਿਊ ਦੇ ਬੀ ਬਲਾਕ 'ਚ। ਬੀ ਬਲਾਕ 'ਚ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਕਿ ਇਸ ਟਾਈਮ ਸਾਂਬਰ ਉਹ ਖੜਾ ਹੈ, ਫਸਿਆ ਪਿਆ ਇਸ ਟਾਈਮ ਸਾਂਬਰ ਪਲਾਟ ਦੇ ਵਿੱਚ, ਤੇ ਇਹਨੂੰ ਪਕੜਨ ਵਾਸਤੇ ਮੁਹੱਲਾ ਵਾਸੀ, ਸ਼ਹਿਰ ਵਾਸੀ ਬਹੁਤ ਸਾਰੇ ਇਹਨੂੰ ਲੱਗੇ ਹੋਏ ਆ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਡਰ ਵੀ ਪੈ ਗਿਆ ਸੀਗਾ ਕਿ ਕਿਹੜਾ ਇਦਾਂ ਦਾ ਜਾਨਵਰ ਆ ਜਿਹੜਾ ਕਿ ਛਾਲਾਂ ਮਾਰਦੇ ਮਾਰਦੇ ਕਿੱਥੇ ਪਹੁੰਚ ਗਿਆ। ਸੋ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਹੁਸ਼ਿਆਰਪੁਰ ਦੇ ਵਿੱਚੋਂ, ਜਿੱਥੇ ਕਿ ਇੱਕ ਸਾਂਬਰ ਵੜ ਚੁੱਕਾ ਹੈ ਕਲੋਨੀ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ।